ਸਾਲ ਖਤਮ ਹੁੰਦਿਆਂ ਸਰਕਾਰ ਦਾ ਹੋਇਆ ਵੱਡਾ ਐਕਸ਼ਨ, ਪੈਰਾਸੀਟਾਮੋਲ ਸਮੇਤ ਇੱਕ ਸੌ ਛਪੰਜਾ ਦਵਾਈਆਂ ਤੇ ਲਗਾਈ ਪਾਬੰਦੀ, ਸ਼ੂਗਰ ਦੇ ਨਾਲ ਦਰਦ ਦੀਆਂ ਦਵਾਈਆਂ ਵੀ ਸ਼ਾਮਿਲ, ਸਰਕਾਰ ਨੇ ਜਾਰੀ ਕੀਤਾ ਨੋਟੀਫਿਕੇਸ਼ਨ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਸਾਲ ਦੋ ਹਜ਼ਾਰ ਚੌਵੀ ਜਲਦੀ ਹੀ ਖਤਮ ਹੋਣ ਜਾ ਰਿਹਾ ਹੈ। ਇਸ ਸਾਲ ਭਾਰਤ ਸਰਕਾਰ ਨੇ ਲੋਕਾਂ ਦੀ ਸਿਹਤ ਪ੍ਰਤੀ ਬਹੁਤ ਗੰਭੀਰਤਾ ਦਿਖਾਈ ਹੈ। ਸਿਹਤ ਮੰਤਰਾਲੇ ਨੇ ਇੱਕ ਸੌ ਛਪੰਜਾ ਫਿਕਸਡ ਡੋਜ਼ ਕੰਬੀਨੇਸ਼ਨ ਦਵਾਈਆਂ ਤੇ ਪਾਬੰਦੀ ਲਗਾ ਦਿੱਤੀ ਹੈ। ਇਹਨਾਂ ਵਿੱਚ ਵਿਆਪਕ ਤੌਰ ਤੇ ਵਰਤੀਆਂ ਜਾਣ ਵਾਲੀਆਂ ਸ਼ੂਗਰ ਦੀਆਂ ਦਵਾਈਆਂ, ਐਂਟੀਬਾਇਓਟਿਕਸ, ਦਰਦ ਦੀਆਂ ਦਵਾਈਆਂ ਅਤੇ ਮਲਟੀਵਿਟਾਮਿਨ ਸ਼ਾਮਿਲ ਹਨ। ਸਰਕਾਰ ਦੁਆਰਾ ਜਾਰੀ ਇੱਕ ਗਜ਼ਟ ਨੋਟਿਸ ਵਿੱਚ ਸਿਹਤ ਮੰਤਰਾਲੇ ਨੇ ਕਿਹਾ ਹੈ ਕਿ ਇਹਨਾਂ ਦਵਾਈਆਂ ਨਾਲ ਜੁੜੇ ਸਿਹਤ ਜੋਖਮਾਂ ਦੇ ਕਾਰਨ ਹੁਣ ਇਹਨਾਂ ਦਵਾਈਆਂ ਦੇ ਉਤਪਾਦਨ, ਮਾਰਕੀਟਿੰਗ ਅਤੇ ਵੰਡ ਤੇ ਪਾਬੰਦੀ ਲਗਾਈ ਗਈ ਹੈ। ਸਿਹਤ ਮੰਤਰਾਲੇ ਵੱਲੋਂ ਪਾਬੰਦੀਸ਼ੁਦਾ ਕਈ ਦਵਾਈਆਂ ਦੀ ਵਰਤੋਂ ਰੋਜ਼ਾਨਾ ਕੀਤੀ ਜਾਂਦੀ ਹੈ। ਇਸ ਸਾਲ ਕਰੀਬ ਇੱਕ ਸੌ ਛਪੰਜਾ ਦਵਾਈਆਂ ਨੂੰ ਇੱਕੋ ਸਮੇਂ ਬਾਜ਼ਾਰ ਵਿੱਚੋਂ ਹਟਾਉਣ ਦਾ ਫੈਸਲਾ ਕੀਤਾ ਗਿਆ ਸੀ। ਇਹਨਾਂ ਦਵਾਈਆਂ ਵਿੱਚ ਦਰਦ ਦੀ ਦਵਾਈ ਅਤੇ ਸ਼ੂਗਰ ਸਮੇਤ ਕਈ ਮਹੱਤਵਪੂਰਨ ਦਵਾਈਆਂ ਸ਼ਾਮਿਲ ਹਨ। ਪਾਬੰਦੀਸ਼ੁਦਾ ਐਫ ਡੀ ਸੀ ਵਿੱਚ ਮੈਫੇਨੇਮਿਕ ਐਸਿਡ ਅਤੇ ਪੈਰਾਸੀਟਾਮੋਲ ਇੰਜੈਕਸ਼ਨ ਵਰਗੀਆਂ ਪ੍ਰਸਿੱਧ ਦਵਾਈਆਂ ਵੀ ਸ਼ਾਮਿਲ ਹਨ। ਉਹ ਆਮ ਤੌਰ ਤੇ ਦਰਦ ਤੋਂ ਰਾਹਤ ਅਤੇ ਬੁਖਾਰ ਲਈ ਵਰਤੀਆਂ ਜਾਂਦੀਆਂ ਹਨ। ਯੂਰਿਨ ਇਨਫੈਕਸ਼ਨ ਦੀਆਂ ਕਈ ਦਵਾਈਆਂ ਵੀ ਬਾਜ਼ਾਰ ਤੋਂ ਹਟਾ ਦਿੱਤੀਆਂ ਗਈਆਂ ਹਨ। ਓਫਲੋ ਓਫਲੋਕੈਕਸਿਨ ਅਤੇ ਫਲੈਬੋਜੈਟ ਦਾ ਕੰਬੀਨੇਸ਼ਨ ਪਿਸ਼ਾਬ ਦੀ ਇਨਫੈਕਸ਼ਨ ਵਿੱਚ ਵਰਤਿਆ ਜਾਂਦਾ ਹੈ, ਪਰ ਹੁਣ ਇਹ ਦਵਾਈਆਂ ਬਾਜ਼ਾਰ ਵਿੱਚੋਂ ਹਟਾ ਦਿੱਤੀਆਂ ਗਈਆਂ ਹਨ। ਪੈਰਾਸੀਟਾਮੋਲ ਦੀ ਹਾਈ ਡੋਜ਼ ਵਾਲੀਆਂ ਕੁਝ ਦਵਾਈਆਂ ਤੇ ਵੀ ਬਾਜ਼ਾਰ ਵਿੱਚ ਪਾਬੰਦੀ ਲਗਾਈ ਗਈ ਹੈ। ਦੋ ਹਜ਼ਾਰ ਚੌਵੀ ਵਿੱਚ ਸਿਹਤ ਮੰਤਰਾਲੇ ਨੇ ਪੈਰਾਸੀਟਾਮੋਲ ਦੀਆਂ ਕੁਝ ਹਾਈ ਡੋਜ਼ਿਸ ਤੇ ਪਾਬੰਦੀ ਲਗਾਈ ਸੀ, ਜੋ ਸਿਹਤ ਲਈ ਖਤਰਨਾਕ ਹਨ। ਕੁਝ ਔਰਤਾਂ ਦੀਆਂ ਬਾਂਝਪਨ ਦੀਆਂ ਦਵਾਈਆਂ ਤੇ ਵੀ ਪਾਬੰਦੀ ਲਗਾਈ ਗਈ ਹੈ। ਇਹ ਦਵਾਈ ਔਰਤਾਂ ਵਿੱਚ ਬਾਂਝਪਨ ਲਈ ਵਰਤੀ ਜਾਂਦੀ ਸੀ, ਪਰ ਹੁਣ ਇਹ ਬਾਜ਼ਾਰ ਵਿੱਚ ਉਪਲਬਧ ਨਹੀਂ ਹੈ। ਓਮੇਪ੍ਰੈਜ਼ੋਲ ਮੈਗਨੀਸ਼ੀਅਮ ਦੇ ਨਾਲ ਡਾਈਕਲੋਮਾਈਨ ਐਚ ਸੀ ਐਲ ਤੇ ਵੀ ਪਾਬੰਦੀ ਲਗਾਈ ਗਈ ਹੈ। ਇਹ ਪੇਟ ਦਰਦ ਦੇ ਇਲਾਜ ਲਈ ਵਰਤੀ ਜਾਂਦੀ ਹੈ। ਇਸ ਪਾਬੰਦੀ ਨਾਲ Sun Pharmaceuticals, Cipla, Doctor Reddy's Laboratories, Torrent Pharmaceuticals ਅਤੇ ਐਲਕੈਮ ਲੈਬੋਰੇਟਰੀਆਂ ਸਮੇਤ ਕਈ ਹੋਰ ਪ੍ਰਮੁੱਖ ਫਾਰਮਾਸਿਊਟੀਕਲ ਕੰਪਨੀਆਂ ਪ੍ਰਭਾਵਿਤ ਹੋਣ ਦੀ ਉਮੀਦ ਹੈ। ਫਿਨਾਈਲਫਰਾਈਨ ਵਾਲੀ ਦਵਾਈ ਤੇ ਵੀ ਪਾਬੰਦੀ ਲਗਾਈ ਗਈ ਹੈ। ਇਸ ਦੀ ਵਰਤੋਂ ਆਮ ਤੌਰ ਤੇ ਜ਼ੁਕਾਮ, ਖਾਂਸੀ ਅਤੇ ਜ਼ੁਕਾਮ ਵਿੱਚ ਕੀਤੀ ਜਾਂਦੀ ਸੀ। ਆਈ ਏ ਐਨ ਐਸ ਮੁਤਾਬਕ ਜੇਕਰ ਇਸ ਦਵਾਈ ਦੀ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ ਤਾਂ ਇਸ ਨਾਲ ਦਿਲ ਦੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਕਈ ਅਧਿਐਨਾਂ ਤੋਂ ਪਤਾ ਲੱਗਾ ਕਿ ਇਹ ਦਵਾਈ ਬਲੱਡ ਪ੍ਰੈਸ਼ਰ ਨੂੰ ਵੀ ਵਧਾ ਸਕਦੀ ਹੈ। ਸਰਕਾਰ ਨੇ ਵਿਟਾਮਿਨ ਡੀ ਦੀਆਂ ਬਹੁਤ ਜ਼ਿਆਦਾ ਖੁਰਾਕਾਂ ਵਾਲੀਆਂ ਦਵਾਈਆਂ ਨੂੰ ਵੀ ਬਾਜ਼ਾਰ ਤੋਂ ਹਟਾ ਦਿੱਤਾ ਹੈ। ਅੱਖਾਂ ਦੀ ਇਨਫੈਕਸ਼ਨ ਲਈ ਵਰਤੀਆਂ ਜਾਣ ਵਾਲੀਆਂ ਕਈ ਦਵਾਈਆਂ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ। ਇਹਨਾਂ ਵਿੱਚ ਦਵਾਈਆਂ ਸ਼ਾਮਿਲ ਹਨ ਜਿਵੇਂ ਕਿ ਨੈਫਾਜ਼ੋਲਿਨ, plus chlorpheniramine maleate, phenylephrine plus hydroxypropyl methyl cellulose plus boric acid plus menthol plus camphor ਮਿਸ਼ਰਣ। ਇਸ ਦੇ ਨਾਲ ਹੀ chlorpheniramine maleate plus sodium chloride plus boric acid plus tetrahydrozoline ਵਰਗੀਆਂ ਦਵਾਈਆਂ ਨੂੰ ਵੀ ਬਾਜ਼ਾਰ ਤੋਂ ਹਟਾ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਖਣਿਜ ਅਤੇ ਮਲਟੀਵਿਟਾਮਿਨ ਦੇ ਮਿਸ਼ਰਣ ਵਾਲੀਆਂ ਕੁਝ ਦਵਾਈਆਂ ਤੇ ਵੀ ਪਾਬੰਦੀ ਲਗਾਈ ਗਈ ਹੈ। ਸੇਫਟਿਨ ਅਤੇ ਕੋਲਿਸਟਿਨ ਵਰਗੀਆਂ ਐਂਟੀਬਾਇਓਟਿਕਸ ਤੇ ਵੀ ਪਾਬੰਦੀ ਲਗਾਈ ਗਈ ਹੈ। ਮਾਈਗ੍ਰੇਨ ਦੀਆਂ ਦਵਾਈਆਂ ਦੇ ਨਾਲ-ਨਾਲ ਪੇਟ ਦਰਦ, ਐਸਿਡਿਟੀ ਅਤੇ ਉਲਟੀ ਲਈ ਵਰਤੀਆਂ ਜਾਣ ਵਾਲੀਆਂ ਕੁਝ ਦਵਾਈਆਂ ਤੇ ਬਾਜ਼ਾਰ 'ਚ ਪਾਬੰਦੀ ਲਗਾ ਦਿੱਤੀ ਗਈ ਹੈ। ਪਾਬੰਦੀਸ਼ੁਦਾ ਐਫਡੀਸੀ ਵਿੱਚ ਐਂਟੀਬਾਇਓਟਿਕਸ, ਐਂਟੀ ਐਲਰਜਿਕ ਦਵਾਈਆਂ, ਦਰਦ ਦੀਆਂ ਦਵਾਈਆਂ, ਮਲਟੀਵਿਟਾਮਿਨ ਅਤੇ ਬੁਖਾਰ ਅਤੇ ਬਲੱਡ ਪ੍ਰੈਸ਼ਰ ਲਈ ਦਵਾਈਆਂ ਸ਼ਾਮਿਲ ਹਨ। ਫਿਕਸਡ ਡੋਜ਼ ਮਿਸ਼ਰਣ ਦਵਾਈਆਂ ਉਹ ਹਨ ਜੋ ਦੋ ਜਾਂ ਦੋ ਤੋਂ ਵੱਧ ਕਿਰਿਆਸ਼ੀਲ ਦਵਾਈਆਂ ਨੂੰ ਜੋੜਦੀਆਂ ਹਨ। ਇਹਨਾਂ ਨੂੰ ਆਮ ਤੌਰ ਤੇ ਕਾਕਟੇਲ ਡਰੱਗਸ ਵਜੋਂ ਜਾਣਿਆ ਜਾਂਦਾ ਹੈ। ਬਾਰਾਂ ਅਗਸਤ ਨੂੰ ਕੇਂਦਰੀ ਸਿਹਤ ਮੰਤਰਾਲੇ ਨੇ ਇੱਕ ਗਜ਼ਟ ਨੋਟੀਫਿਕੇਸ਼ਨ ਜਾਰੀ ਕੀਤਾ, ਜਿਸ ਵਿੱਚ ਵੱਡੀਆਂ ਫਾਰਮਾਸਿਊਟੀਕਲ ਕੰਪਨੀਆਂ ਦੁਆਰਾ ਆਮ ਤੌਰ ਤੇ ਵਰਤੀ ਜਾਣ ਵਾਲੀ ਦਰਦ ਨਿਵਾਰਕ ਦਵਾਈ ਐਸੀਕਲੋਫੇਨਾਕ ਪੰਜਾਹ ਐਮਜੀ ਪਲੱਸ ਪੈਰਾਸੀਟਾਮੋਲ ਇੱਕ ਸੌ ਪੱਚੀ ਐਮਜੀ ਗੋਲੀਆਂ ਤੇ ਪਾਬੰਦੀ ਦਾ ਐਲਾਨ ਕੀਤਾ ਗਿਆ ਸੀ। ਤਾਂ ਦੋਸਤੋ, ਇਸ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ? ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR Alert ਤੇ।